ਕਰੋ ਮਦਦ ਜ਼ਰੂਰ ਇਹਨਾਂ ਗਰੀਬ।
ਕੋਈ ਨਹੀਂ। ਹਾਂ।
ਪੰਜਾਬੀ ਗਾਇਕ ਪਦਮ ਸ਼੍ਰੀ ਹੰਸਰਾਜ ਹੰਸ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਤੇ ਇਸ ਦਰਮਿਆਨ ਨਕਦ ਰਾਸ਼ੀ ਤੇ ਰਾਸ਼ਨ ਵੀ ਦਿੱਤਾ ਗਿਆ। ਤਾਂ ਪੰਜਾਬ ਦੇ ਗਾਇਕ ਤੇ ਸਾਬਕਾ ਸਾਂਸਦ ਹੰਸਰਾਜ ਹੰਸ, ਜਿਨ੍ਹਾਂ ਦੇ ਵੱਲੋਂ ਜਲੰਧਰ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਹੜ੍ਹ ਪੀੜਤਾਂ ਨੂੰ ਨਕਦ ਰਾਸ਼ੀ ਤੇ ਜ਼ਰੂਰਤਮੰਦਾਂ ਨੂੰ ਰਾਸ਼ਨ ਵੀ ਵੰਡਿਆ। ਇਸੇ ਦਰਮਿਆਨ ਦੱਸ ਦਈਏ ਕਿ ਕਸਬਾ ਸ਼ਾਹਕੋਟ ਦੇ ਤਹਿਸੀਲ ਦੇ ਦੋ ਪਿੰਡਾਂ ਦੇ ਵਿੱਚ ਹੰਸਰਾਜ ਹੰਸ ਪਹੁੰਚਦੇ ਨੇ, ਜਿੱਥੇ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਤੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ। ਇਸ ਤੋਂ ਇਲਾਵਾ ਇੱਕ ਮਹਿਲਾ ਨੂੰ ਨਕਦ ਰਾਸ਼ੀ ਦਿੱਤੀ ਤੇ ਕੁਝ ਕਿਸਾਨਾਂ ਨੂੰ ਵੀ ਨਕਦ ਰਾਸ਼ੀ ਦਿੱਤੀ ਗਈ ਹੈ। ਇਸੇ ਦੌਰਾਨ ਰਾਸ਼ਨ ਵੀ ਵੰਡਿਆ ਗਿਆ।
ਮੈਂ ਤੇ ਅੱਜ ਪਹੁੰਚਾ, ਲੇਕਿਨ ਇਨਡਾਇਰੈਕਟ ਮੈਂ ਰੋਜ਼ ਪਹੁੰਚਦਾ। ਬਾਪੂ ਲਾਲ ਬਾਦਸ਼ਾਹ ਦਰਬਾਰ ਦੀਆਂ ਟੀਮਾਂ, ਸਾਡੇ ਰਿਸੀਵਰ ਸਾਹਿਬ ਵੀ ਹਰਕਮਲ ਜੀ ਇੱਥੇ ਹੋਣੇ, ਸਵਰਨਜੀਤ ਜੀ, ਸੁਖਵਿੰਦਰ ਹੋਰੀ, ਬਾਬੂ ਜੀ, ਸਾਰੇ ਇਹ ਚਾਰ ਪੰਜ ਟੀਮਾਂ ਡੇਲੀ ਨਿਕਲਦੀਆਂ ਸੀ। ਫਿਰ ਕਹਿਣ ਲੱਗੇ ਕਿ ਬੇਸ਼ੱਕ ਉੱਥੋਂ ਹੀ ਸਾਰਾ ਹੋ ਰਿਹਾ, ਲੇਕਿਨ ਜਿੰਨੀ ਦੇਰ ਤੂੰ ਚਿਹਰਾ ਮੋਹਰਾ ਨਹੀਂ ਨਾ ਵਿਖਾਉਂਦਾ ਆਪਣਾ, ਉਨੀ ਦੇਰ ਆਹ ਜਿਹੜਾ ਮੀਡੀਆ ਜਾਂ ਸੋਸ਼ਲ ਮੀਡੀਆ ਹੈ, ਇਹਦੇ 'ਚ ਨਹੀਂ ਆਉਂਦਾ ਤੇ ਲੋਕਾਂ ਨੇ ਕਹਿਣਾ ਗੁੰਮ ਹੈ ਜੀ, ਕੱਖ ਨਹੀਂ ਕੀਤਾ ਉਹਨੇ। ਮੈਂ ਕਿਹਾ ਆਪਾਂ ਵਿਖਾਉਣਾ ਥੋੜ੍ਹੀ ਆ, ਆਪਾਂ ਮਾਲਕ ਦੀ ਖੁਸ਼ੀ ਲਈ ਇਹ ਕਰਨਾ ਹੈ, ਮਾਲਕ ਦੀ ਬਣਾਈ ਸੰਗਤ ਦਾ ਸੇਵਾ ਕਰਾਂਗੇ, ਮਾਲਕ ਖੁਸ਼ ਹੋਏਗਾ। ਕਹਿੰਦੇ ਨਹੀਂ ਜੀ, ਮਾਲਕ ਨੂੰ ਬਾਅਦ ਚ, ਮਾਲਕ ਨੇ ਨਾਰਾਜ਼ ਨਹੀਂ ਹੋਣਾ, ਬੰਦਿਆਂ ਨੂੰ ਪਹਿਲਾਂ ਖੁਸ਼ ਕਰੋ ਤੇ ਆਪ ਚਿਹਰਾ ਮੋਹਰਾ ਦਿਖਾਓ ਮੀਡੀਆ ਅੱਗੇ। ਤੇ ਫਿਰ ਮੈਂ ਤਾਂ ਅੱਜ ਬੋਲਣਾ ਸਟਾਰਟ ਕੀਤਾ। ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ, ਮੈਂ ਅੱਗੇ ਵੀ ਅਰਜ਼ ਕੀਤੀ ਹੈ। ਪਹਿਲਾਂ ਧਾੜਵੀ ਆਉਂਦੇ ਸੀ, ਉਦੋਂ ਵੀ ਇਹ ਫਾਈਟਰ ਔਰ ਯੋਧੇ ਬਣ ਕੇ ਸਾਬਤ ਹੋਏ। ਫਿਰ ਕਦੀ 47 ਆ ਗਈ, ਫਿਰ ਵੀ ਇਹ ਡਟ ਗਏ ਪੰਜਾਬੀ। ਕੁਦਰਤੀ ਆਫਤਾਂ ਆ ਗਈਆਂ, ਫਿਰ ਵੀ ਇਹ ਡਟ ਗਏ। ਜਦੋਂ ਅਲਾਮਤ ਕੋਈ ਆਉਂਦੀ ਆ, ਅੱਗੋਂ ਪਿੱਛੋਂ ਬੇਸ਼ੱਕ ਆਪਸ ਵਿੱਚ ਲੜਦੇ ਭਿੜਦੇ ਰਹਿਣ, ਜਦੋਂ ਕੋਈ ਇੱਦਾਂ ਦੀ ਔਲੀ ਆਉਂਦੀ ਆ, ਆਫਤ ਆਉਂਦੀ ਆ, ਤੇ ਫਿਰ ਸਾਰੇ ਇਕੱਠੇ ਹੋ ਜਾਂਦੇ ਆ। ਇਹ ਪੰਜਾਬੀਆਂ ਦੇ ਬਾਰੇ ਮਸ਼ਹੂਰ ਗੱਲ ਹੈ ਪੂਰੀ ਦੁਨੀਆ 'ਚ। ਤਦੇ ਤਾਂ ਜੇ ਅਸੀਂ ਇਕੱਠੇ ਹਾਂ ਤੇ ਬਾਕੀ ਸਟੇਟਸ ਵੀ ਦੇਖੋ ਇਮਦਾਦ ਲਈ ਆ ਰਹੀਆਂ। ਲੱਗਦਾ ਇਹ ਸੀ ਕਿ ਲੰਗਰ ਦੁੱਖੋਂ, ਰੋਟੀ ਟੁੱਕ ਦੁੱਖੋਂ ਨਾ ਕੋਈ ਵਿਚਾਰਾ ਰਹਿ ਜਾਏ, ਤੇ ਹੁਣ ਇਹ ਕਹਿ ਰਿਹਾ ਜੀ ਲੰਗਰ ਨਾ ਲਿਆਓ, ਹੋਰ ਬਾਕੀ ਸਮਾਨ ਲਿਆਓ। ਲੰਗਰ ਇੰਨਾ ਕੁ ਜਮ੍ਹਾਂ ਹੋ ਗਿਆ। ਦੇਖੋ ਕਿੰਨੀ ਬਖਸ਼ਿਸ਼ ਹੈ ਮਾਲਕ ਦੀ। ਸੋ ਇਸ ਕਰਕੇ ਸਾਰੇ ਪੰਜਾਬੀ ਗਵੱਈਆਂ ਦਾ, ਪੰਜਾਬੀ ਫਿਲਮ ਇੰਡਸਟਰੀ ਦਾ, ਔਰ ਧਾਰਮਿਕ ਸੰਸਥਾਵਾਂ ਦਾ, ਜਿਤਨੀਆਂ ਵੀ ਸੰਸਥਾਵਾਂ ਨੇ, ਕੋਈ ਸੋਸ਼ਲ ਹੈ, ਕੋਈ NGO ਹੈ, ਕੋਈ ਬੰਦੇ ਕੋਲ ਪੈਸੇ ਨਹੀਂ, ਕੋਈ ਰਾਸ਼ਨ ਨਹੀਂ, ਉਹ ਵੈਸੇ ਹੀ ਵਿਚਾਰਾ ਲੱਗਾ ਹੋਇਆ ਹੈਲਪ ਕਰਨ, ਉਹਦਾ ਵੀ ਧੰਨਵਾਦ ਕਰਨਾ ਚਾਹੀਦਾ। ਇੱਥੇ ਤੇ ਦੀਨ ਦੁਨੀਆ ਦੇ ਮਾਲਕ ਖੁਦ ਮੈਂ ਦੇਖਿਆ ਤਸ਼ਰੀਫ ਲਿਆਉਂਦੇ ਨੇ, ਜਗ੍ਹਾ ਜਗ੍ਹਾ ਜਾਂਦੇ ਨੇ ਤੇ ਸਾਡੇ ਨਾਲ ਮਾਲਕ ਹੈ। ਇਹ ਸ਼ਬਦ ਦੀ ਧਰਤੀ ਹੈ। ਆ ਭੰਗੜਾ ਜਦੋਂ ਪਾਉਂਦੇ ਨੇ ਮੁੰਡੇ, ਕਹਿੰਦੇ ਜੀ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਪੰਜਾਬ ਪੀਰਾਂ ਪੈਗੰਬਰਾਂ, ਸੂਫੀਆਂ, ਆਸ਼ਕਾਂ, ਯੋਧਿਆਂ ਦੀ ਧਰਤੀ। ਸੋ ਇਹ ਸ਼ਬਦ ਇੱਥੇ ਸ਼ਬਦ ਦਾ ਪ੍ਰਵਾਹ ਹੁੰਦਾ। ਔਲੀ ਜ਼ਰੂਰ ਆਉਂਦੀ ਹੈ, ਲੇਕਿਨ ਬਚਾਅ ਵੀ ਮਾਲਕ ਕਰਦਾ। ਮੇਰੇ ਉਸਤਾਦ ਜੀ ਨੇ, ਮੇਰੇ ਗੁਰੂ ਜੀ ਨੇ ਇਹੀ ਸਿਖਾਇਆ ਕਿ ਅਗਰ ਆਪਾਂ ਕਿੱਥੋਂ ਉੱਠੇ ਹਾਂ ਜੀ, ਜੇ ਆਪਣੇ ਤੇ ਬਖਸ਼ਿਸ਼ ਹੋ ਗਈ ਆ ਤੇ ਆਪਾਂ ਨੂੰ ਉਹ ਦਿਨ ਯਾਦ ਰੱਖਣੇ ਚਾਹੀਦੇ, ਪਿਛੋਕੜ ਯਾਦ ਰੱਖਣਾ ਚਾਹੀਦਾ। ਕਦੀ ਉਹ ਦਿਨ ਹੁੰਦੇ ਸੀ ਆਪਾਂ ਵੀ ਫਾਕੇ ਕੱਟਦੇ ਸੀ। ਜੇ ਹੁਣ ਬਖਸ਼ਿਸ਼ ਕੀਤੀ ਹੈ ਤੇ ਇਹਨੂੰ ਵੰਡੋ। ਜੇ ਕੁਛ ਦਿਓਗੇ ਤੇ ਦਿੱਤੇ ਚੋਂ ਹੀ ਦੇਣਾ ਨਾ, ਬਿਲਕੁਲ। ਕੋਈ ਅਹਿਸਾਨ ਥੋੜ੍ਹੀ।